ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਸ ਐਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਹੀਂ ਸਰਕਾਰੇ ਨਹੀਂ। ਹੁਣ ਸਰਕਾਰ ਦੇ ਹੱਥ ਆ ਜਿਹੜੇ, ਉਹ ਵੱਢਣ ਦੀ ਜ਼ਰੂਰਤ ਆ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਉਹ ਗੋਦੀ ਮੀਡੀਆ ਕਿੱਥੇ ਆ? ਕਿਉਂ ਨਹੀਂ ਇਹ ਵਾਲੀ ਨਿਊਜ਼ ਚਲਾਉਂਦਾ? ਹੁਣ ਇਹ ਮਾੜੀ ਕਰਤੂਤਾਂ ਵਾਲੀ ਸਰਕਾਰ ਸ੍ਰੀ ਹਜ਼ੂਰ ਸਾਹਿਬ ਨੂੰ ਆਪਦੇ ਕਬਜ਼ੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਹੀ ਆ। ਜੋ 1956 ਦੇ ਵਿੱਚ ਕਾਨੂੰਨ ਬਣਿਆ ਸੀ ਪਹਿਲਾਂ, ਉਹ ਤੁਸੀਂ ਅੱਗੇ ਵੀਡੀਓ ਦੇਖੋਗੇ, ਤੁਹਾਨੂੰ ਪਤਾ ਲੱਗਦਾ ਜਾਊ। ਪਰ ਇਹ ਮਾੜੀਆਂ ਕਰਤੂਤਾਂ ਸਰਕਾਰ ਦੀਆਂ, ਇਹਨਾਂ ਦੇ ਹੁਣ ਗੁੱਟ ਕੀ, ਇਹਨਾਂ ਦੇ ਤਾਂ ਗਲ ਲਾਹੇ ਚੰਗੇ ਨੇ, ਜੋ ਸਿੰਘਾਂ ਦੇ ਨਾਲ, ਸਿੱਖਾਂ ਦੇ ਨਾਲ ਹਮੇਸ਼ਾ ਧੱਕਾ ਕਰਦੇ ਆਏ ਨੇ। ਕਿ ਤੁਸੀਂ ਸੋਚਦੇ ਹੋ ਕਿ ਹਜ਼ੂਰ ਸਾਹਿਬ ਲੈ ਜਾਓਗੇ? ਥੋੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰੋ, ਯਾਦ ਕਰ ਲਿਆ ਕਰੋ ਸਾਡੇ ਗੁਰੂਆਂ ਨੇ ਕੀ ਕੀਤਾ। ਤੁਸੀਂ ਸਿੱਖਾਂ ਦੇ ਨਾਲ ਹਮੇਸ਼ਾ ਧੱਕਾ ਕਰਦੇ ਹੋ। ਗੋਦੀ ਮੀਡੀਆ ਹੁਣ ਕਿੱਥੇ ਆ? ਉਹ ਕਿਉਂ ਨਹੀਂ ਨਿਊਜ਼ ਚਲਾਉਂਦਾ? ਹਜੇ ਤਾਂ ਇਹ ਕਹਿੰਦੇ ਸੀ ਦਿਮਾਗ ਦੇ ਵਿੱਚ, ਹਜੇ ਸੋਚਦੇ ਆ ਕਿ ਅਸੀਂ ਤਾਂ ਅੰਮ੍ਰਿਤਸਰ ਵੀ ਲੈ ਜਾਵਾਂਗੇ, ਹਰਮੰਦਰ ਸਾਹਿਬ ਉਹ ਸਾਡਾ ਹੈ। ਤੁਹਾਡਾ ਨਾਂ ਲਿਖਿਆ ਉੱਥੇ? ਥੋੜੀ ਮੋਟੀ ਸ਼ਰਮ ਨੂੰ ਹੱਥ ਮਾਰੋ, ਮਾੜੀ ਕਰਤੂਤਾਂ ਵਾਲੀ ਸਰਕਾਰ। ਫਿਰ ਤੁਹਾਡੇ ਗਲ ਜਦੋਂ ਲਹੇ, ਫਿਰ ਤੁਹਾਨੂੰ ਅਕਲ ਆਉਣੀ ਆ। ਫਿਰ ਤੁਸੀਂ ਕਹਿ ਦਿੰਦੇ ਹੋ ਇਹ ਆਤੰਕਵਾਦੀ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵੀ ਇਹੀ ਗੱਲ ਮੰਗਦੇ ਸੀ, ਆਪਦਾ ਹੱਕ ਮੰਗਦੇ ਸੀ ਕਿ ਸਾਨੂੰ ਤੁਸੀਂ ਬਰਾਬਰ ਰੱਖੋ। ਉਹਨਾਂ ਦੇ ਨਾਲ ਕੀ ਕੀਤਾ? ਪਰ ਉਹਨਾਂ ਦੇ ਨਾਲ ਜਿਨ੍ਹਾਂ ਨੇ ਕੁਝ ਧੋਖਾ ਕੀਤਾ ਸੀ, ਤਾਂ ਉਹਨਾਂ ਨੂੰ ਮੁੜ ਭਾਜੀ ਮਿਲੀ ਆ। ਫਿਰ ਇਹ ਗੱਲ ਯਾਦ ਰੱਖਿਆ ਕਰੋ ਕਿ ਜਦੋਂ ਫਿਰ ਸਾਡਾ ਰਾਜ ਆਇਆ, ਸਾਡਾ ਖਾਲਿਸਤਾਨ ਰਾਜ ਆਇਆ, ਫਿਰ ਗਿਣ ਗਿਣ ਕੇ ਬਦਲੇ ਲਏ ਜਾਣਗੇ। ਇਕੱਠੇ ਹੋਣ ਦੀ ਲੋੜ ਆਪਣਾ ਸਾਰਿਆਂ ਨੂੰ, ਸਾਰੇ ਜਥੇਬੰਦੀਆਂ ਨੂੰ, ਸਿੱਖਾਂ ਨੂੰ ਬੇਨਤੀ ਹੈ ਕਿ ਇਹ ਮਾੜੀਆਂ ਕੁੱਤੀਆਂ ਸਰਕਾਰਾਂ ਜਿਹੜੀਆਂ ਸਾਡੇ ਤੋਂ ਹੱਕ ਖੋਹਣ ਦੀ ਕੋਸ਼ਿਸ਼ ਕਰ ਰਹੀਆਂ, ਜੀ ਤਾਂ ਕਰਦਾ ਹੁੰਦਾ ਇਹਨਾਂ ਦੇ ਗਲ ਲਾਈ ਜਾਵੇ ਬਸ, ਹੋਰ ਕੁਝ ਨਹੀਂ। ਫਿਰ ਇਹਨਾਂ ਨੂੰ ਥੋੜੀ ਮੋਟੀ ਅਕਲ ਆਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵਿੱਚੋਂ ਜਿਨ੍ਹਾਂ ਸੱਜਣਾਂ ਨੂੰ ਅਜੇ ਤੱਕ ਨਹੀਂ ਪਤਾ ਲੱਗਿਆ ਕਿ ਹਜ਼ੂਰ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਉੱਤੇ ਸਰਕਾਰ ਕਿਵੇਂ ਸ਼ਿਕੰਜੇ ਕੱਸਦੀ ਪਈ ਹੈ, ਉਹ ਇਸ ਵੀਡੀਓ ਨੂੰ ਧਿਆਨ ਦੇ ਨਾਲ ਸੁਣਨ। ਤਖਤ ਸਾਹਿਬ ਦਾ ਪ੍ਰਬੰਧ 1956 ਦੇ ਗੁਰਦੁਆਰਾ ਐਕਟ ਦੇ ਅਧੀਨ 17 ਮੈਂਬਰੀ ਕਮੇਟੀ ਦੇ ਨਾਲ ਚੱਲਦਾ ਸੀ, ਜਿਸ ਦੇ ਵਿੱਚੋਂ 6 ਮੈਂਬਰ ਸਰਕਾਰ ਦਿੰਦੀ ਸੀ ਤੇ 4 ਮੈਂਬਰ ਐਸਜੀਪੀਸੀ ਦੇ ਹੁੰਦੇ ਸੀਗੇ, 4 ਮੈਂਬਰ ਹਜ਼ੂਰੀ ਖਾਲਸਾ ਦੀਵਾਨ ਤੇ ਚੀਫ ਖਾਲਸਾ ਦੀਵਾਨ ਦੇ ਹੁੰਦੇ ਸੀ। ਇਹਦੇ ਨਾਲ ਨਾਲ 3 ਮੈਂਬਰ ਜਿਹੜੇ ਆ ਉਹ ਇਲੈਕਸ਼ਨ ਰਾਹੀਂ, ਵੋਟਾਂ ਰਾਹੀਂ ਚੁਣੇ ਜਾਂਦੇ ਸੀ। ਕੁੱਲ 17 ਮੈਂਬਰ ਸਨ, ਪਰ ਹੁਣ ਏਕਨਾਥ ਸ਼ਿੰਦੇ ਦੀ ਮਹਾਰਾਸ਼ਟਰ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਕਿ 6 ਤੋਂ ਵਧਾ ਕੇ ਤੇ 12 ਮੈਂਬਰ ਹੁਣ ਸਰਕਾਰ ਆਪ ਨੋਮੀਨੇਟ ਕਰੇਗੀ ਆਪਣੇ ਮਨਪਸੰਦ ਦੇ। ਐਸਜੀਪੀਸੀ ਦੇ ਮੈਂਬਰ ਘਟਾ ਕੇ 4 ਤੋਂ 2 ਕਰ ਦਿੱਤੇ ਗਏ ਹਨ ਤੇ ਚੀਫ ਖਾਲਸਾ ਦੀਵਾਨ ਤੇ ਹਜ਼ੂਰੀ ਖਾਲਸਾ ਦੀਵਾਨ ਨੂੰ ਲਾਂਭੇ ਕਰ ਦਿੱਤਾ ਗਿਆ ਹੈ। ਜਿਹੜੇ ਦੋ ਸਿੱਖ ਐਮਪੀ ਚੁਣੇ ਜਾਣੇ ਸਨ ਤੇ ਉਹ ਵੀ ਰੱਦ ਕਰ ਦਿੱਤੇ ਗਏ ਨੇ। ਹੁਣ ਸਿੱਧੀ ਇੰਟਰਵੈਂਸ਼ਨ ਜਿਹੜੀ ਹੈ ਉਹ ਸਰਕਾਰ ਦੀ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ ਦੇ ਬੋਰਡ ਦੇ ਵਿੱਚ ਕੀਤੀ ਜਾ ਰਹੀ ਹੈ। ਪਹਿਲਾਂ ਬੋਰਡ ਮੈਂਬਰ ਪ੍ਰਧਾਨ ਚੁਣਿਆ ਕਰਦੇ ਸਨ, ਪਰ 2015 ਦੇ ਵਿੱਚ ਮਹਾਰਾਸ਼ਟਰ ਸਰਕਾਰ ਨੇ ਐਲਾਨ ਕਰ ਦਿੱਤਾ ਸੀ ਕਿ ਜਿਸ ਨੂੰ ਮਰਜ਼ੀ ਸਰਕਾਰ ਚਾਹੇ ਤੇ ਉਹ ਉਸ ਬੋਰਡ ਦਾ ਪ੍ਰਧਾਨ ਲਗਾਇਆ ਜਾ ਸਕਦਾ ਹੈ ਤੇ ਸਰਕਾਰ ਆਪਣੇ ਹਿਸਾਬ ਦੇ ਨਾਲ ਉਧਰ ਦਾ ਪ੍ਰਬੰਧ, ਉਹਦੇ ਤੇ ਸ਼ਿਕੰਜਾ ਕੱਸ ਸਕਦੀ ਹੈ। ਇਹ ਸਰਕਾਰ ਵੱਲੋਂ ਸਿੱਧੀ ਦਖਲਅੰਦਾਜ਼ੀ ਹੈ ਤਖਤ ਸਾਹਿਬਾਨਾਂ ਦੇ ਪ੍ਰਬੰਧ ਦੇ ਵਿੱਚ। ਇਹ ਕਿਤੇ ਐਵੇਂ ਨਹੀਂ ਟਵੀਟ ਤੇ ਪੋਸਟਾਂ ਪੈ ਰਹੀਆਂ। ਹਰਮੰਦਰ ਸਾਹਿਬ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਬਹੁਗਿਣਤੀ ਵਰਗ ਦਾ ਇੱਕ ਮੰਦਰ ਹੈ, ਸਿੱਖ ਅਸਥਾਨ ਨਹੀਂ, ਤੇ ਇਹਦੇ ਤੇ ਵੀ ਜਲਦੀ ਅਸੀਂ ਕਬਜ਼ਾ ਕਰਨਾ ਚਾਹੁੰਦੇ ਆ। ਇਹ ਬਿਨਾਂ ਮਤਲਬ ਤੋਂ ਨਹੀਂ ਪਾ ਰਹੇ, ਇਹਦੇ ਪਿੱਛੇ ਸਾਰੀ ਸਰਕਾਰੀ ਸ਼ਹਿ ਤੇ ਇੱਕ ਸਰਕਾਰੀ ਪਲੈਨਿੰਗ ਚੱਲਦੀ ਪਈ ਹੈ। ਤੇ ਅਸੀਂ ਇੱਧਰ ਬੈਠੇ ਕੀ ਕਰ ਰਹੇ ਹਾਂ ਜੀ? ਅਸੀਂ ਇੱਕ ਦੂਸਰੇ ਨੂੰ ਪੰਥਕ ਦੇ ਗੱਦਾਰ ਦੇ ਦਵਾ ਦਵ ਸਰਟੀਫਿਕੇਟ ਦੇ ਰਹੇ ਹਾਂ ਨੈਟ ਦੇ ਉੱਤੇ ਚੜ੍ਹ ਕੇ, ਤੇ ਦੂਸ਼ਣਬਾਜ਼ੀ ਦਾ ਸ਼ਿਕਾਰ ਹੋ ਰਹੇ ਹਾਂ, ਇੱਕ ਦੂਸਰੇ ਦੇ ਨਾਲ ਕਰ ਰਹੇ ਹਾਂ। ਤੇ ਵੀਰੋ, ਸਾਡੇ ਤੇ ਸਰਕਾਰ ਇਸ ਚੀਜ਼ ਦਾ ਹੀ ਫਾਇਦਾ ਚੁੱਕ ਕੇ ਤੇ ਸਾਡੇ ਤੇ ਸ਼ਿਕੰਜਾ ਕੱਸਦੀ ਜਾ ਰਹੀ ਹੈ। ਜੇ ਅਸੀਂ ਅੱਜ ਨਾ ਸੰਭਲੇ, ਜੇ ਅੱਜ ਨਾ ਸਮਝੇ, ਇੱਕ ਦੂਸਰੇ ਦੇ ਜੋ ਡਿਫਰੈਂਸਿਸ ਆ ਸਾਡੇ, ਉਹ ਪਾਸੇ ਨਾ ਕੀਤੇ, ਜਾਂ ਆਪਾਂ ਇੱਕ ਮਿਨੀਮਮ ਕਾਮਨ ਗਰਾਊਂਡ ਦੇ ਉੱਤੇ ਏਕਾ ਨਾ ਕਰ ਸਕੇ, ਤੇ ਪੰਜਾਬ ਦੇ ਵਿੱਚ ਆਣ ਕੇ ਵੀ, ਸਾਡੇ ਘਰ ਦੇ ਵਿੱਚ ਆਣ ਕੇ ਵੀ ਗੁਰਦੁਆਰਿਆਂ ਦੇ ਪ੍ਰਬੰਧ ਸਾਡੇ ਤੋਂ ਖੋਹਣਗੇ ਇਹ। ਅਸੀਂ ਰੁੱਝੇ ਰਵਾਂਗੇ ਇੱਕ ਦੂਸਰੇ ਨੂੰ ਗਾਲਾਂ ਕੱਢਣ ਦੇ ਵਿੱਚ। ਇਹੀ ਤਾਂ ਸਰਕਾਰ ਚਾਹੁੰਦੀ ਹੈ ਤੇ ਇਹੀ ਅਸੀਂ ਕਰ ਰਹੇ ਹਾਂ। ਹੁਣ ਵੀ ਸੁਚੇਤ ਹੋ ਜਾਓ, ਹੁਣ ਵੀ ਆਪਾਂ ਜਾਗ ਜਾਈਏ, ਅਜੇ ਬਹੁਤੀ ਦੇਰ ਨਹੀਂ ਹੋਈ। ਜੇ ਆਪਾਂ ਆਪਣਾ ਘਰ ਪੱਕਾ ਰੱਖੀਏ ਤੇ ਬਾਕੀ ਤਖਤ ਸਾਹਿਬਾਨਾਂ ਦੇ ਉੱਤੇ ਵੀ ਸਿੱਖਾਂ ਦਾ ਪ੍ਰਬੰਧ ਵਾਪਸ ਜਿਹੜਾ ਹੈ ਉਹ ਕਾਇਮ ਹੋ ਸਕਦਾ ਹੈ। ਪਰ ਜਦੋਂ ਤੱਕ ਸਾਡਾ ਘਰ ਪੱਕਾ ਨਹੀਂ, ਜਦੋਂ ਤੱਕ ਸਾਡੇ 'ਚ ਏਕਾ ਨਹੀਂ, ਜਦੋਂ ਤੱਕ ਸਾਡੇ ਦਫਾੜ ਪਏ ਹੋਏ ਨੇ, ਉਹ ਮੱਸੇ ਰੰਗੜ ਵਾਲਾ ਹਾਲ ਹੋਣਾ ਗਾਂਹ ਜਾ ਕੇ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਤੇ ਕੇਸਰੀ ਨਿਸ਼ਾਨ ਸਾਹਿਬ ਅਧੀਨ ਇੱਕ ਹੋਈਏ, ਨਹੀਂ ਤਾਂ ਉਹ ਦਿਨ ਬਹੁਤਾ ਦੂਰ ਨਹੀਂ ਜਿੱਦਣ ਇਹ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਵੀ ਕਬਜ਼ਾ ਕਰਨ ਨੂੰ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।